ਸ਼ਹਿਰ ਆਦ ਸਨਮੋ ਮਦੀਨ ਵਾਸੀ ਨਵੀਂ ਵਾਦੀ ਨੇੜੇ ਸਰਾਂਦੀ ਗੇਟ ਦੇ ਕੋਲਾਂ ਨੇ ਬਿਆਨ ਕੀਤਾ ਕਿ ਉਸ ਦੇ ਘਰ ਅੱਗੇ ਆ 10-12 ਵਿਅਕਤੀਆਂ ਨੇ ਜਿਨ੍ਹਾਂ ਦੇ ਵਿੱਚ ਮਮਲਕਾ ਮੂਨਸ਼ਾ ਮੁਹੰਮਦ ਸਾਹਿਲ ਵਗੈਰਾ ਮੋਟਰਸਾਈਕਲ ਤੇ ਆਏ ਤੇ ਉਹਨਾਂ ਦੇ ਘਰ ਤੇ ਆ ਕੇ ਉਹ ਬਾਹਰ ਉਪਰੋ ਕੋਠੇ ਦੇ ਉੱਤੇ ਬਿੜਿਆਦੇ ਚ ਖੜੇ ਸੀ ਤੇ ਉਹਦੀ ਮਦਰ ਜਿਹੜੀ ਉਹ ਹਟਾਂ ਸੀ ਉਹਨਾਂ ਦੇ ਉੱਤੇ ਫਾਇਰ ਕੀਤੇ ਆ ਜਿਹਦੇ ਬਿਆਨ ਦੇ ਉੱਤੇ ਅਸੀਂ ਮਕਦਮਾ ਨੰਬਰ 103 ਨੀਤੀ 145 2025 ਅੰਡਰ ਸੈਕਸ਼ਨ 125 351 2 ਬੀ ਐਨ ਐਸ 25 ਆਰ ਮੈਂਖ ਦੇ ਤਹਿਤ ਥਾਣਾ ਸਿਟੀ ਮੰਦ ਵਿੱਚ ਮਕਦਮਾ ਦਰਜ ਕੀਤਾ ਮਕਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਐਸ ਐਸ ਬੀ ਸਾਹਿਬ ਸਰ ਗਗਨਜੀਤ ਸਿੰਘ ਜੀ ਵੱਲੋਂ ਐਸ ਪੀ ਡੀ ਸ੍ਰੀ ਸਤਪਾਲ ਸ਼ਰਮਾ ਜੀ ਵੱਲੋਂ ਜਿਹੜੀਆਂ ਟੀਮਾਂ ਨੇ ਜਿਹੜੀਆਂ ਗੱਠਤ ਕੀਤੀਆਂ ਗਈਆਂ ਟੀਮਾਂ ਗੱਠਤ ਕਰਕੇ ਤੇਜ਼ੀ ਨਾਲ ਇਹਨਾਂ ਦੀ ਪਾਲ ਸ਼ੁਰੂ ਕੀਤੀ ਗਈ ਜਿਹੜੀ ਜਿਸ ਦੀ ਲੜੀ ਦੇ ਵਿੱਚ ਕੱਲ ਮਿਤੀ 16 ਤਰੀਕ ਨੂੰ ਐਸ ਸੀ ਮਲਕੀਤ ਸਿੰਘ ਜਿਹੜਾ ਕਿ ਮੌਰਾਣਾ ਸੀਆਈਏ ਪੋਸਟਡ ਹੈ ਉਹਨਾਂ ਨੇ ਆਪਣੀ ਟੀਮ ਦੇ ਨਾਲ ਤਿੰਨ ਵਿਅਕਤੀ ਮੁਹੰਮਦ ਕੈਰ ਮੁਹੰਮਦ ਸਾਹਿਲ ਤੇ ਮੂਨ ਸ਼ਾ ਇਹਨਾਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦੋ ਕਟੇ ਦੇਸੀ 315 ਬੋਰ ਇੱਕ ਰੌਂਡ ਜੁੰਦਾ ਤੇ 8 ਐਮ ਐਮ ਤੇ ਦੋ ਖਾਲੀ ਰੌਂਡ ਨੇ ਜਿਹੜੇ 8 ਐਮ ਐਮ ਦੇ ਉਹ ਬਰਾਮਦ ਕੀਤੇ ਇਹਨਾਂ ਦੇ ਨਾਲ ਦੇ ਸਾਥੀ ਨੇ ਜਿਹੜੇ ਜਿਹੜੇ ਕਿ ਬਾਈਦੇਵ ਜਿਨ੍ਹਾਂ ਤੇ ਪਰਚਾ ਦਰਜ ਆ ਉਹ ਇਸ ਪ੍ਰੈਸ ਨੋਟ ਦੇ ਵਿੱਚ ਉਹਨਾਂ ਦੇ ਨਾਮ ਸਾਹਮਣੇ ਦਿੱਤੇ ਹੋਏ ਨੇ ਉਹ ਜਿਹੇ ਪਘੋੜੇ ਨੇ ਉਹਨਾਂ ਬਾਰੇ ਵੀ ਟੀਮਾਂ ਵੱਲੋਂ ਸ਼ਖਤ ਮਹਿਨਤ ਤੇ ਤੇਜੀ ਨਾਲ ਜਿਹੜੀ ਹਾਲ ਕੀਤੀ ਜਾ ਰਹੀ ਹੈ ਐਸਐਸਪੀ ਸਾਹਿਬ ਵੱਲੋਂ ਕਲੀਅਰ ਕਟ ਸਾਰੀਆਂ ਟੀਮਾਂ ਨੂੰ ਸਾਨੂੰ ਸਾਰੇ ਇੰਚਾਰਜਾਂ ਨੂੰ ਕਲੀਅਰ ਕਟ ਡਾਇਰੈਕਸ਼ਨ ਹੈ ਵੀ ਆਪਾਂ ਸ਼ਹਿਰ ਮਲੇਰਪੋਲੇ ਦੇ ਵਿੱਚ ਕਿਸੇ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੱਕਣ ਦੇਣਾ ਜਿਸ ਦੀ ਲੋੜੀ ਦੇ ਤਹਿਤ ਪੂਰੀ ਸਰਗਰਮੀ ਨਾਲ ਇਹਨਾਂ ਬਾਕੀ ਦੇ ਦੋਸ਼ੀਆਂ ਦੀ ਹਾਲ ਕੀਤੀ ਜਾ ਰਹੀ ਹੈ ਜਲਦੀ ਇਹ ਵੀ ਸਾਡੀ ਗ੍ਰਿਫਤ ਦੇ ਵਿੱਚ ਹੋਣਗੇ ਤੇ ਇਹਨਾਂ ਤੋਂ ਪ੍ਰੋਪਰ ਇੰਟਰੋਗੇਸ਼ਨ ਕਰਕੇ ਅੱਗੇ ਤੋਂ ਹਾਈਨਾਂ ਨਾਲ ਸਾਰਾ ਹੈ ਉੱਚ ਪੜਤਾਲ ਕਰਕੇ ਸੀ ਮਕਦਮਾ ਜਨੇ ਸਿਲੇ ਲਾ। ਬੈਕਲੋਰਡ ਕੀ ਆ ਸਰ ਇਹਨਾਂ ਦੀ? ਉਹ ਬੈਕਗਰਾਉਂਡ ਕੀ ਹੈ ਇਹ ਕ੍ਰਿਮੀਨਲ? ਬੈਕਗਰਾਉਂਡ ਇਹ ਕ੍ਰਿਮੀਨਲ ਨੇ ਇਹਨਾਂ ਤੇ ਥਾਣਾ ਸਿਟੀ 2 ਦੇ ਵਿੱਚ ਵੀ ਇਸ ਗਰੁੱਪ ਦੇ ਉੱਤੇ ਪੱਚਾ ਇੱਕ 365 ਦਾ। ਮੇਰੇ ਧਿਆਨ ਤੇ ਇੱਕ ਹੋਰ ਲੜਾਈ ਦਾ ਹੈਗਾ। ਇੱਕ ਸਿਟੀ 1 ਦੇ ਵਿੱਚ ਵੀ ਲੜਾਈ ਦਾ ਤਿੰਨ ਚਾਰ ਮਕਦਮੇ ਹੈਗੇ ਨਾਲ। ਕੋਈ ਰਿਨਿਸ਼ਨ ਆ ਵੀ ਆਪਾਂ ਤੋਂ। ਇਹਨਾਂ ਦੀ ਰੰਜੀਤ ਜੀ ਆਇਆ ਥੋੜੀ ਮੁੱਟੀ ਆਪ ਤੇ ਗਾਲਾਂ ਕੱਢ ਰਹੇ ਸੀ ਕਬੂਜ ਨੇ ਜਿਵੇਂ ਇੰਸਟਾਗ੍ਰਾਮ ਤੇ ਲੱਗੇ ਜੰਦੇ ਕਿ ਬੜੀ ਮਿੰਮੋਡੇ ਉਹ ਗਾਲ ਗਾਲੀ ਕਲੋਜ਼ ਕਰਦੇ ਸੀ ਕਬੂਜ ਨੂੰ ਕਿਸੇ ਗੱਲ ਨੂੰ ਲੈ ਕੇ ਤੇ ਉਹੀ ਗੱਲਬਾਤ ਹੈ ਜਿਹੜੀ ਅੱਡੇ ਵੱਜ ਜਾਂਦੀ ਆ ਉਸੇ ਲੜੀ ਦੇ ਵਿੱਚ ਇਹਨਾਂ ਨੇ ਆ ਕੇ ਕਰਦਾ ਹਮਲਾ ਕੀਤਾ ਤੇ ਫਾਇਰ ਕੀਤੇ ਨੇ ਇਹਦੇ ਵਿੱਚ ਅਸੀਂ ਸ਼ਹਿਵਾਜ਼ ਦਾ ਦੁਬਾਰਾ ਬਿਆਨ ਲਿਖੇ ਜੋ ਸਾਰੇ ਅੜਾ ਦਾ ਤੇ 307 ਆਈਪੀਸੀ ਦਾ ਅਸੀਂ ਕੱਲ ਅੱਜ ਪੜਤ। ਪਰ ਜਿਹੜਾ ਅਸਲ ਹੈਗੇ ਇਸ ਨੇ ਕਿ ਅਸਲੀ ਬਾਰੇ ਸਰ ਕਿੱਥੋਂ ਲੈ ਆਏ ਅਸੀਂ ਇਹ ਇੰਤਾਨੀਂ ਤੇ ਰਹੀ ਆਗੀ ਇੱਥੇ ਲੋਕਲ ਤਾਂ ਨਹੀਂ ਦੇਸੀ ਇਹ ਹੈਗੀਆਂ ਆਪਣੇ ਤਾਂ ਪੰਜਾਬ ਦੇ ਵਿੱਚ ਦਾ ਅਵੇਲੇਬਿਲਟੀ ਹੈ ਨਹੀਂ ਇਹ ਕਿਸੇ ਹੋਰ ਸਟੇਟ ਤੋਂ ਹੀ ਆਏ ਸਰ ਜੀ ਦੇ ਉਸ ਪ੍ਰੋਪਰਾਈਜ਼ ਸਾਡੇ ਕੋਲ ਦੋ ਦਿਨ ਦਾ ਰਿਮਾਂਡ ਹੈ ਇਹਨਾਂ ਦਾ ਅਸੀਂ ਢੁਗਾਈ ਨਾਲ ਪੜਤਾਲ ਕਰ ਰਹੇ ਹਾਂਗੇ ਸਾਰੀ ਪੂਛ ਪੜਤਾਲ ਕਰਕੇ ਢੁਗਾਈ ਤੇ ਜਾ ਕੇ ਅਸੀਂ ਦੂਜੇ ਵੀ ਨਾ ਜਿਹੜੇ ਬੰਦੇ ਜਿੱਥੇ ਵੀ ਤੇਰੇ ਤੱਕ ਹੋਊਗਾ ਜਿੱਥੇ ਚੱਲਿਆ ਹੋਊਗਾ ਇਹ ਬਣਿਆ ਜਾਂ ਹੋਰ ਹੈ ਉਹ ਤੇ ਤਾਂ ਕੋਈ ਜਾਣਦਾ ਨਹੀਂ ਤਾਂ ਰੇਡ ਦੇ ਪੁੱਛਤੇ ਇਹ ਕੀ ਕਰਦੇ ਤੁਸੀਂ ਮਤਲਬ ਕਾਫੀ ਸਾਧਨ ਤੇ ਦੀ ਜਾਂ ਫਿਰ ਲੋਕ ਐਵੇਂ ਦੇ ਨਹੀਂ ਉੱਥੇ ਇਨਫਰਮੇਸ਼ਨ ਸੀ ਸਾਨੂੰ ਜਿਹੜਾ ਇਹ ਸੀ ਮਲਕੀਤ ਸਿੰਘ ਨੇ ਸਾਹਿਬ ਉੱਥੇ ਇਨਫਰਮੇਸ਼ਨ ਸੀ ਵੀ ਇਹ ਉੱਥੇ ਹੈਗੀਆਂ ਕਿ ਇਹਨਾਂ ਨੂੰ ਕਿਤਾਬ ਕਿਹਾ ਜਾ ਸਕਦਾ ਤੇ ਉਹਦੀ ਤਰ੍ਹਾਂ ਇਨਫਰਮੇਸ਼ਨ ਦੇ ਦੱਤਣ ਨੂੰ ਕਰਦੇ ਸਿਰ ਪਰ ਆਵਾ ਦਾ ਮੁੰਡਾ ਪੁੱਛ ਰਿਹਾ ਹੂੰ ਇਹ ਜਿਹੜਾ ਐਫ ਆਈ ਆਰ ਦਾ ਰਾਦਾ ਕਤੋਂਦੀ ਹੈ ਵੀ ਹਾਂ 307 ਡੀ